ਮੰਮਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਰ ਲਾਂ?
ਕੀ ਗੱਲ ਕਰਨੀ?
ਮੰਮਾ ਜਿਹੜਾ ਉਦੋਂ ਤੁਸੀਂ ਸੂਟ ਲਿਆਂਦਾ ਸੀ ਉਹ ਤੁਸੀਂ ਸੂਟ ਸੀਨੇ ਦੇ ਆਈਏ ਆਪਾਂ।
ਕੋਈ ਨਹੀਂ ਦਿੱਤਾ ਜਾਊਗਾ ਸੂਟ ਐਡੀ ਕਾਹਦੀ ਕਾਲੀ ਆ? ਤੇਰੇ ਵੀ ਕਲੇਜੇ 'ਚ ਠੰਡ ਨਹੀਂ ਪੈਣੀ ਜਿੰਨਾ ਤੱਕ ਸੀਪ ਕੇ ਗੱਲ ਨਾ ਪਾਇਆ ਤੂੰ।
ਅੰਮਾ ਉਹ ਲਿਆਂਦਾ ਸੀ ਤੇ ਮੈਂ ਨਾਨਕੇ ਵੀ ਜਾਣਾ ਵਾ ਮਾਸੀ ਕੋਲ ਵੀ ਛੁੱਟੀਆਂ ਦੇ ਵਿੱਚ ਰਹਿ ਕੇ ਆਉਣਾ ਵਾ ਤੇ ਤੁਸੀਂ ਸੂਟ ਜਿਹੜਾ ਉਹ ਸਵਾ ਦਿਓ ਹਾਂ ਤੇ ਛੁੱਟੀਆਂ ਪੈਣ ਵਾਲੀਆਂ ਵਾ ਦਸ ਕੁ ਦਿਨ ਹੋਰ ਜਾਣਾ ਵਾ ਸਕੂਲੇ ਤੇ ਤੁਸੀਂ ਮੈਨੂੰ ਉਹ ਜਿਹੜਾ ਉਦੋਂ ਤੁਸੀਂ ਸੂਟ ਲਿਆਂਦਾ ਸੀ ਉਹ ਸਵਾ ਦਿਓ।
ਸਵਾ ਦਾਂਗੇ। ਘੜੀ ਫੋਨ ਵੇਖਣ ਬਹਿ ਗਈ ਆ 10 ਮਿੰਟ ਤੇ ਵੇਖ ਲੈਂਦਾ। ਐਤਵਾਰ ਦਾ ਕਾਹਦਾ ਆ ਜਾਂਦਾ ਦਿਨ ਮੇਰੇ ਵਾਸਤੇ ਤੇ ਮੁਸੀਬਤ ਹੀ ਆਉਂਦੀ ਆ। ਹੱਦ ਹੋ ਗਈ ਆ ਤੁਹਾਡੇ ਵਾਲੀ।
ਅੰਮਾ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਤੇ ਗੁੱਸੇ ਦੇ ਵਿੱਚ ਹੀ ਜਵਾਬ ਦਿੰਨੇ ਆ।
ਕਾਹਦੇ ਗੁੱਸੇ ਦੇ ਵਿੱਚ ਜਵਾਬ ਦਿੰਦੇ ਆ? ਪਾਪਾ ਆਪਣੇ ਨੂੰ ਪੁੱਛ ਲਾ। ਐਤਵਾਰ ਅੱਜ ਘਰੇ ਹੀ ਆ। ਬੰਬੀ ਦਾ ਆਉਂਦੇ ਆ ਤੇ ਪੁੱਛ ਲਈ ਉਹਨੂੰ।
ਠੀਕ ਆ।
ਆਹੋ ਤੇਰਾ ਹੇਜਲਾ ਜ਼ਿਆਦਾ ਵਾ ਨਾ ਨਾਲੇ ਉਹ। ਤੇ ਉਹਨੂੰ ਪੁੱਛ ਕੇ ਜੋ ਕਰਨਾ ਹੁੰਦਾ ਕਰਿਆ ਕਰ। ਮੈਨੂੰ ਨਾ ਪੁੱਛਿਆ ਕਰ।
ਠੀਕ।
ਆਹੋ। ਕਿੱਡਾ ਵਾਂਢੇ ਜਾਣਾ ਵਾ। ਮੇਰਾ ਮੁੰਡਾ ਤੇ ਕਿਤੇ ਨਾਂ ਨਹੀਂ ਲੈਂਦਾ ਹਲੇ ਤੱਕ ਛੁੱਟੀਆਂ ਪਈਆਂ ਜਾਂ ਪੈਣੀਆਂ ਵਾ। ਇਹਨੂੰ ਪਹਿਲਾਂ ਹੀ ਹਲੇ ਛੁੱਟੀਆਂ ਪਈਆਂ ਨਹੀਂ ਤੇ ਪਹਿਲਾਂ ਹੀ ਲੈਣ ਲੱਗੀ ਇਹਨੂੰ ਮਾਸੀ ਕੋ ਤੇ ਨਾਨਕੇ ਜਾਣ ਦੀ। ਕੋਈ ਗੱਲ ਨਹੀਂ ਐਰਕਾ ਸਾਵੇਂ ਅਸੀਂ ਵੀ ਨਾਲ ਹੀ ਜਾਵਾਂਗੇ। ਵੇਖਾਂਗੇ ਫਿਰ ਪਿਓ ਕਿੱਥੋਂ ਰੋਟੀ ਪਾਣੀ ਖਾਂਦਾ ਲਵਾ ਕੇ। ਅਸੀਂ ਕਿਹੜਾ ਜਾ ਨਹੀਂ ਸਕਦੇ। ਇਹ ਵੱਡੀ ਆਈ ਹੇਜਲੀ ਪਿਓ ਦੀ ਤੀਜੇ ਕੁ ਦਿਨ ਨਾਨਕੇ ਜਾਣਾ ਨਾਨਕੇ ਜਾਣਾ।
ਮੈਂ ਵੀ ਜੂਸ ਪੀ ਲਾ। ਵੇ ਯਾਰ ਹੈਗਾ ਹੀ ਮਾੜਾ ਜਿਹਾ।
ਇਹਨੇ ਤੂੰ ਮੇਰੇ ਦਿਲ ਦੀ ਗੱਲ ਸੁਣ ਲਈ। ਮੈਂ ਮੰਗਣ ਹੀ ਲੱਗਾ ਸੀ।
ਕੋਈ ਗੱਲ ਨਹੀਂ ਪੀੜਾ ਤਗੜਾ ਹੋ।
ਆ ਗਏ ਜੇ ਪਾਪਾ?
ਓਏ ਆ ਗਏ ਭਰਾਵਾ ਆ ਗਏ। ਤੁਸੀਂ ਟਿਊਸ਼ਨ ਤੋਂ ਜਾਏ ਕਿ ਨਹੀਂ?
ਹੁਣੇ ਆਏ ਆ।
ਹੂੰ ਚਲੋ।
ਤੇ ਪਾਪਾ ਬੜੀ ਡਾਂਗ ਫੜੀ ਹੈ।
ਡਾਂਗ ਪੁੱਤ ਪਾਣੀ ਮੋੜਿਆ ਵਾ ਬੰਬੀ ਤੇ।
ਅੱਛਾ।
ਹੂੰ ਇਸ ਕਰਕੇ ਫੜੀ ਆ।
ਠੀਕ।
ਰਾਤ ਦਾ ਪਾਣੀ ਮੋੜਿਆ ਹੋਇਆ ਡਾਂਗ ਵੀ ਜਿਹੜੀ ਹੈ ਨਾ ਫੜਨੀ ਚਾਹੀਦੀ ਹੈ ਦੋ ਤਿੰਨ ਕੰਮਾਂ ਤੇ ਆਉਂਦੀ ਹੈ ਸੈੱਟ ਇਹ।
ਹਾਂਜੀ।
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 ਇੱਕ ਤੇ ਬੰਦਾ ਡਿੱਗਦਾ ਡੁੱਗਦਾ ਨਹੀਂ ਇਹਦਾ ਆਸਰਾ ਹੁੰਦਾ ਵੱਟ ਤੇ ਤੁਰਿਆ।
ਹਾਂਜੀ।
ਦੂਜਾ ਸੱਪ ਸੁੱਪ ਮਾਰਨਾ ਹੋਵੇ ਤੇ ਤਾਂ।
ਠੀਕ ਠੀਕ।
ਤੇ ਤੀਜਾ ਇੱਥੇ ਘਰ 'ਚ ਵੀ ਥੋੜਾ ਜਿਹਾ ਕੰਮ ਆ ਸਕਦੀ ਆ।
ਹੌਲੀ ਕਰਨੀ ਆ ਵੈਸੇ ਕੋਈ ਚੀਜ਼।
ਹਾਂਜੀ।
ਹਾਂ ਤੂੰ ਤੇ ਅੱਗੇ ਸਿਆਣਾ ਪੁੱਤ ਮੇਰਾ ਤੇ ਅੱਗੇ ਸਿਆਣਾ ਵਾ ਸਿਆਣੀਆਂ ਗੱਲਾਂ ਕਰਦਾ।
ਪਾਪਾ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਪੁੱਤ ਪਹਿਲੋਂ ਗੱਲ ਬਾਅਦ ਚ ਪਹਿਲੋਂ ਪਾਣੀ ਲਿਆ ਕੇ ਆਓ। ਆਉਂਦੇ ਨੂੰ ਪਾਣੀ ਧਾਣੀ ਪੁੱਛੀਦਾ ਹੁੰਦਾ ਵਾ।
ਪਾਣੀ। ਠੀਕ।
ਵੀ ਪਾਣੀ ਪੀਣਾ ਤੁਸੀਂ ਬੰਬੀ ਤੋਂ ਆਏ ਜੇ ਪਾਣੀ ਪੀਣਾ ਵਾ।
ਲੈ ਲਓ ਪਾਣੀ।
ਆਹਾ ਫਤਿਹ ਕੇ ਮਜ਼ਾ ਆ ਗਿਆ ਪਾਣੀ ਪੀਣ ਦਾ।
ਹੋਰ? ਤੇ ਪਾਪਾ ਮੈਂ ਕਹਿਣਾ ਸੀ ਮੈਂ ਮੰਮਾ ਨਾਲ ਗੱਲ ਕੀਤੀ ਸੀ ਵੀ ਜਿਹੜਾ ਮੰਮਾ ਨੇ ਉਦੋਂ ਸੂਟ ਲਿਆਂਦਾ ਸੀ ਤੇ ਮੈਂ ਵਾਂਢੇ ਜਾਣਾ ਵਾ ਛੁੱਟੀਆਂ ਦੇ ਵਿੱਚ ਤੇ ਮੈਂ ਮੈਂ ਨਾਨੀ ਦਾ ਫੋਨ ਆਉਣ ਡਿਆ ਸੀ ਕਹਿੰਦੇ ਵੀ ਸਾਡੇ ਕੋਲ ਹੋ ਕੇ ਜਾ ਤੇ ਮਾਸੀ ਆਂਦੇ ਸਾਡੇ ਕੋਲ ਵੀ ਹੋ ਕੇ ਜਾ।
ਹਾਂ ਕੀ ਕਹਿਣਾ ਹੁਣ ਦੱਸ। ਹਾਂਜੀ ਹਾਂਜੀ। ਕਿੱਥੇ ਜਾਣਾ ਮੰਡੇ? ਅੱਛਾ।
ਤੇ ਮੈਂ ਮੰਮਾ ਨੂੰ ਪੁੱਛਿਆ ਸੀ ਵੀ ਸੂਟ ਤੇ ਸਵਾਉਣਾ ਤੇ ਮੰਮੀ ਆਂਦੀ ਆਪਣੇ ਪਾਪਾ ਨੂੰ ਪੁੱਛ ਲਈ ਇੱਕ ਵਾਰੀ।
ਕੋਈ ਗੱਲ ਨਹੀਂ ਸਵਾ ਦਾਂਗੇ। ਕਿੰਨੇ ਸਵਾਣੇ ਇੱਕ ਕਿ ਦੋ?
ਅੱਜ ਸੋਣਾ ਇੱਕ।
ਚੱਲ ਸਵਾ ਦੇ ਕੋਈ ਗੱਲ ਨਹੀਂ।
ਹਾਂਜੀ।
ਇਹਦਾ ਵੀ ਸੋਹਣਾ ਮੁੰਡੇ ਦਾ ਵੀ ਕੋਈ?
ਨਹੀਂ ਮੈਂ ਤਾਂ ਰੈਡੀਮੇਡ ਹੀ ਲਏ ਸੀ।
ਨਹੀਂ।
ਇਹ ਰੈਡੀਮੇਡ ਹੀ ਰਹਿੰਦਾ ਤੇ ਤੂੰ ਸੋਹਣੇ ਆ?
ਹਾਂਜੀ।
ਸਿਲਾਈ ਕਰਾਉਣੀ ਆ। ਚੱਲ ਕਰਾ ਦੇ ਕਰਾ ਲਈ। ਤੁਹਾਡੀ ਮੰਮੀ ਕਿੱਥੇ ਆ ਓਏ?
ਅੰਦਰ ਹੋਣੀ ਆ।
ਮਾਰ ਆਵਾਜ਼ ਉਹਨੂੰ।
ਅੰਮਾ ਜੀ!
ਤੁਸੀਂ ਪਾਤੀ ਹੋਣੀ ਫਰਮੈਸ਼ ਤੇ ਆ ਗਏ ਹੋਣੇ ਉਹ ਬੰਬੀ ਤੋਂ। ਗੱਲ ਹੋਰ ਕੋਈ ਨਹੀਂ ਹੋਣੀ ਆਵਾਜ਼ ਐਵੇਂ ਨਹੀਂ ਮੈਨੂੰ ਵੱਜੀ। ਇਹੋ ਕੰਮ ਨੂੰ ਵੱਜੀ ਹੋਣੀ ਸੂਟ ਤੋਂ ਕਰਕੇ। ਪੁੱਛਦੀ ਆ ਭਲਾ ਕੀ ਕਹਿੰਦੇ। ਹਾਂਜੀ।
ਆਇਓ ਮਾੜਾ ਜਿਹਾ ਬਾਹਰ।
ਆ ਗਏ। ਆ ਗਏ ਬੰਬੀ ਤੋਂ?
ਆ ਗਏ ਜੀ ਆ ਗਏ ਬਹਿ ਜਾ।
ਜਾ ਗਲਾਸ ਲੈ ਕੇ ਆ।
ਆ ਵੀ ਲੈ ਜਾਓ।
ਨਿਆਣੇ ਆਂਦੇ ਆ ਵੀ ਬੜੀ ਡਾਂਗ ਫੜੀ ਆ।
ਅੱਛਾ।
ਮੈਂ ਵਹਿਮ ਭਰਮ ਬੜੇ ਕੱਢਦੀ ਤਾਂ ਕਰਕੇ ਫੜੀ ਆ। ਇਹਦਾ ਵੀ ਜਿਹੜਾ ਵਾ ਨਾ ਕੰਮ ਬੜਾ ਸੱਪ ਮਾਰਨਾ ਹੋਵੇ ਕੋਈ ਗੱਲਬਾਤ ਹੋਵੇ ਤੇ ਡਾਂਗ ਦੇ ਸਿਰ ਤੇ ਬੰਦਾ।
ਹੂੰ ਹੂੰ
ਠੀਕ ਆ?
ਹੂੰ ਠੀਕ ਠੀਕ ਆ।
ਲੈ ਰੱਖ ਅੰਦਰੋਂ ਇਹਨੂੰ। ਫੜ। ਹੋਰ ਨਵੀਂ ਤਾਜੀ ਉਹ ਕੁੜੀ ਕਹਿਣ ਡਈ ਸੀ ਵੀ ਆਪਣਾ ਸੂਟ ਮੇਰੇ ਦੋ ਸਵਾ ਦਿਓ। ਜਿਹੜੇ ਲਿਆਂਦੇ ਆ ਛੁੱਟੀਆਂ ਪਈਆਂ ਵਾ ਕਹਿਣ ਡਈ ਮੈਂ ਜਾਣਾ ਵਾ ਨਾਨਕੇ ਤੇ ਦੋ ਸੂਟ ਉਹਦੇ ਬਣਾ ਦੇ।
ਅੱਛਾ। ਕੋਈ ਨਹੀਂ ਬਣ ਜਾਣਗੇ ਸੂਟ।
ਹੂੰ।
ਅੱਗੇ ਉਹ ਦਿਨ ਇੱਕ ਬਣਾ ਕੇ ਲਿਆਂਦਾ ਨਾ ਉਹ ਸੀਨੇ ਦੇਵਾਂਗੇ।
ਹੂੰ। ਸੀਣੇ ਦੇ ਦਾਂਗੇ ਜੇ ਮੈਂ ਤੈਨੂੰ ਕਿਹਾ ਹੁੰਦਾ ਤੇ ਹੁਣੇ ਚੜ ਜਾਣਾ ਸੀ ਤੂੰ ਮੋਟਰਸਾਈਕਲ ਤੇ ਵੀ ਜਾਓ ਮੈਨੂੰ ਲੈ ਕੇ ਜਾਓ ਤੇ ਮੈਂ ਸੂਟ ਸਵਾਈ ਦੇ ਕਰਾ ਲਿਆਵਾਂ। ਤੇ ਕੁੜੀ ਯਾਰੀ ਤੈਨੂੰ ਜਿਹੜੀ ਆ ਤੈਨੂੰ ਪਾਰਾ ਤੇਰਾ ਤਾਂ ਚੜ ਜਾਂਦਾ ਵਾ।
ਕੋਈ ਨਹੀਂ ਦਿੱਤੇ ਜਾਂਦੇ ਸੂਟ ਵੀ ਸੀਨੇ। ਜਾਂ ਘੱਲ ਦੋ ਕੱਲਣੀ ਤੇ।
ਮਾਂ ਤੇ ਜਾ ਦੇ ਗਿਆ ਤੂੰ ਸੂਟ ਸਵਾ- ਸੀਣੇ। ਠੀਕ ਆ? ਤੇ ਲੈ ਜਾ ਨਵੀਂ ਨੂੰ ਨਾਲ ਤੇ ਜਾ ਦੇ ਆ ਦੋ ਸੂਟ ਦੇਣੇ ਆ।
ਹਾਂਜੀ ਪਾਪਾ। ਹਾਂਜੀ ਦੋ ਹੀ
ਦੋ ਹੀ ਦੇ ਗਿਆ ਤੂੰ। ਇਹਦੇ ਰਹਿਣ ਦੇ ਇਹਨਾਂ ਦੇ ਆਪੇ ਬਾਅਦ ਚ ਬਣ ਜਾਣਗੇ। ਮੁੰਡੇ ਦੇ ਵੀ ਹੈਗੇ ਆ।
ਚੱਲੀਏ ਨਵੀਂ
ਆਹੋ ਸਾਡੇ ਰਹਿਣ ਦੋ ਸਾਡਾ ਤਾਂ ਸੁੱਖ ਵਾ।
ਬੇਲਾ ਚਾਹ
ਹਾਂ।
ਹਾਂ ਕੁੜੀ ਤੇ ਜ਼ਰੂਰੀ ਆ ਉਹਦੇ ਦੇ ਕੇ ਆਓ ਤੁਸੀਂ ਸੀਨੇ।
ਬੇਲਾ ਚਾਹ।
ਉਹ ਕੁੜੀਆਂ ਜਿਹੜੀਆਂ ਨੂੰ ਨਵੇਂ ਸੂਟ ਵਧੀਆ ਲੱਗਦੇ ਆ ਤੂੰ ਹੁਣ ਕੀ ਨਵੇਂ ਸੂਟ ਪਾਉਣੇ ਆ?
ਅੱਛਾ ਮੈਂ ਬੁੱਢੜੀ ਹੋ ਗਈ ਆ।
ਆ ਵੇਖਣ ਨੂੰ ਲੱਗਣ ਡੈ ਪਈ ਆ ਗਏ।
ਆਹੋ।
ਹੈਂ?
ਤੇ ਤੁਸੀਂ?
ਮੈਂ ਤੇ ਜੇ- ਮੈਂ ਕਿਹੜੇ ਸਵਾਉਣ ਡਿਆ ਮੈਂ ਇਸੇ ਕਰਕੇ ਉਦਾਂ ਹੀ ਰੱਖੇ ਆਪਣੇ ਪਹਿਲੇ।
ਚਲੋ ਬੰਬੀ ਤੇ ਚੱਲੀਏ ਸਾਗ ਲੈ ਕੇ ਆਈਏ।
ਚਲੋ ਚਲੋ।
ਪੁੱਠੀਆਂ ਗੱਲਾਂ ਬੜੀਆਂ ਆਉਂਦੀਆਂ ਤੁਹਾਨੂੰ।
ਉਹ ਗੱਲਾਂ ਜਿਹੜੀਆਂ ਵਾ ਨਾ ਗੱਲਾਂ ਕਰਨੀਆਂ ਚਾਹੀਦੀਆਂ ਵਾ ਬੰਦੇ ਦਾ ਫੇਰ ਵਹਿਮ ਨਿਕਲ ਜਾਂਦਾ ਉਹ ਕਾਹਦਾ ਬੰਦਾ ਗੁੰਨ ਵੱਟਾ ਜਿਹਾ ਜਿਹੜਾ ਬੈਠਾ ਰਵੇ ਗੱਲਾਂ ਸਾਰੀਆਂ ਕੋਲ ਰੱਖ ਕੇ ਬੈਠਾ ਰਵੇ।
ਚਲੋ ਉੱਠਾ ਬੰਬੀ ਦੇ ਨਾਲ ਮੇਰੇ।
ਗੱਲਾਂ ਮੂੰਹ ਚੋਂ ਕੱਢਣੀਆਂ ਚਾਹੀਦੀਆਂ ਜਿੰਨੀਆਂ ਵੀ ਨਿਕਲਣ।
ਸਾਗ ਲਿਆਈਏ।
ਚਲੋ ਚਲੋ।
ਸੂਟ ਤੇ ਪਾ ਲਿਆ ਲਿਫਾਫੇ 'ਚ ਹੁਣ ਸੀਨੇ ਦੇ ਆਉਣੀ ਨਵੀਂ ਮੈਂ ਮੋਟਰਸਾਈਕਲ ਚਲਾਉਣਾ ਵਾ।
ਮੈਂ ਚਲਾਉਣਾ ਵਾ।
ਮੈਨੂੰ ਚਲਾ ਲੈਣ ਦੇ।
ਮੈਂ ਨਹੀਂ ਤੂੰ ਉਧਰ ਵੀ ਚਲਾਇਆ ਸੀ ਉਧਰ ਵੀ ਕਿੰਨੇ ਝੂਟੇ ਲਏ ਸੀ ਮੈਂ ਨਹੀਂ ਲਿਆ ਇੱਕ ਵੀ।
ਚੱਲ ਚਲਾ ਲਾ ਫਿਰ।
ਚੱਲ ਆ ਚੱਲੀਏ।
ਆਹ ਹਰੇ ਮੋਟਰਸਾਈਕਲ ਤੇ ਚੱਲੇ ਹੀ ਆ।
ਹਾਂਜੀ ਮੰਮਾ।
ਤੇ ਮੰਮੀ ਜਾ ਨਹੀਂ ਸਕਦੇ।
ਜਾਣਾ ਤਾਂ ਸੂਟ ਸੀਣਾ ਦੇਣ ਵਾ ਉੱਥੇ ਕਿਹੜਾ ਵਾਂਢੇ ਜਾਣਾ ਵਾ। ਜਾ ਕੇ ਤੇ ਸਾਈਕਲ ਲਿਆ ਉੱਥੇ ਜਾਣਾ ਵਾ ਸੀਨੇ ਦੇਣ।
ਅੰਮਾ ਪਾਪਾ ਕਹਿੰਦੇ ਚੱਲ ਜਾਓ।
ਤੈਨੂੰ ਕੋਈ ਜ਼ਿਆਦਾ ਤੰਗੀ ਆ?
ਚੰਗਾ।
ਤੇਲ ਮੈਂ ਪਾ ਕੇ ਦੇਣਾ ਤੈਨੂੰ ਪ੍ਰੋਬਲਮ ਆ ਕੋਈ?
ਤੁਹਾਨੂੰ ਪਤਾ 100 ਰੁਪਏ ਲੀਟਰ ਤੇਲ ਆ।
ਚੱਲ ਆਪਾਂ ਸਾਗ ਸਾਗ ਲੈ ਕੇ ਆਈਏ ਜਾ ਤੂੰ ਜਾ ਕੇ ਦੇ ਕੇ ਆ ਸੂ- ਚੱਲ ਮੋਟਰਸਾਈਕਲ ਤੇ।
ਆਹ ਜਾਣਾ ਤੇ ਹੈ ਤੁਸੀਂ ਘਰ ਨੂੰ।
ਚੱਲ ਉਧਰ।
ਅੰਮਾ।
ਗਾਹੇ ਤੇ ਪਿਓ ਧੀ ਜੇ।
ਚੱਲ ਸਾਗ ਲੈ ਕੇ ਆਈਏ ਆਪਾਂ।
ਸਰਦਾਰ ਜੀ ਬੰਬੀ ਤੇ ਚੱਲੀਏ ਹਨੇਰਾ ਹੋਣ ਡਿਆ ਸਾਗ ਨੂੰ।
ਆ ਗਿਆ ਆ ਗਿਆ ਲੱਲਿਆ ਵਾ ਦੂਜਾ ਲੱਲਾ ਲਫਾਫਾ ਜਾ ਕੇ ਕੱਪੜਾ ਕੁਪੜਾ ਸਾਗ ਤੋੜਨ ਨੂੰ।
ਆਹੋ ਲੈ ਲਿਆ ਹੋਇਆ ਡਾਂਗ ਫੇਰ ਨਾਲ ਲੈ ਲਈ।
ਉਹ ਡਾਂਗ ਚੰਗੀ ਹੁੰਦੀ ਆ ਨਾਲ।
ਇਹ ਕੀ ਕਰਨੀ ਨਾਲ?
ਇਹ ਵੀ ਤੈਨੂੰ ਮੈਂ ਦੱਸੂਗਾ।
ਚਲੋ ਆਓ। ਚੱਲੀਏ।
ਕੀ ਕਰਨੀ ਆ। ਤੇ ਪਾਣੀ ਇਹ ਕੀ ਕਰਨਾ ਸੀ ਨਾਲ?
ਪਾਣੀ ਫਿਲਟਰ ਦਾ ਲੈ ਕੇ ਆਈ ਆ ਮੈਂ।
ਉਹ ਪਾਣੀ ਮੋਟਰ ਦਾ ਪੀਓ, ਪੀਂਦੇ ਏਡੇ ਹੋਏ ਆ। ਲੋਕੀ ਪਹਿਲਾਂ ਨਹਿਰਾਂ ਦਾ ਪੀਂਦੇ ਰਹੇ ਆ ਪਾਣੀ।
ਹਾਏ ਮੋਟਰ ਦਾ ਪਾਣੀ ਕਿੱਦਾਂ ਪੀਣਾ ਵਾ?
ਮੋਟਰ ਦਾ ਪਾਣੀ ਮਾੜਾ ਕਿਤੇ?
ਫਿਲਟਰ ਦਾ ਲੈ ਕੇ ਆਈ ਮੈਂ ਤੇ ਵਧੀਆ।
ਆਹ ਫਿਲਟਰ ਤੇ ਹੋ ਜਾਓ ਤੁਸੀਂ, ਗਿੱਝ ਲਓ ਫਿਲਟਰ ਦਾ ਪੀ ਪੀ ਕੇ। ਓ ਜੱਟ ਚੜਦੇ ਮਿਰਜੇ ਖਾਨ ਨੂੰ, ਵੱਡੀ ਭਾਬੀ ਰਹਿੰਦੀ ਇਹਨਾਂ ਦੇ ਹੋਰ ਵੰਗਾਰਿਆ ਜੱਟਾ ਕਦੇ ਨਾ ਇਹਨੂੰ ਸਾਂਭਾ।
ਸਰਦਾਰ ਜੀ ਆਪਣੇ ਤੇ ਹਵੇਲੀ ਬਰਾਂਡਾ ਏਡਾ ਵੱਡਾ ਉਹ ਚ ਸਾਰੀ ਤੂੜੀ ਪਾਉਂਦੇ ਆ। ਆਹ ਕੀ ਮੌਸਲ ਜਿਹਾ ਬੱਧਾ ਵਾ ਤੁਸੀਂ?
ਇਹ ਵਾਧੂ ਹੀ ਤੂੜੀ, ਤੈਂ ਚੱਲ ਆਪਣਾ ਵਿਰਸਾ ਹੀ ਸਾਂਭ ਕੇ ਰੱਖ ਛੱਡੀਏ, ਮੁਸਲ ਬੰਨ ਲੈਨੇ ਆ। ਉਹ ਵੇ ਵੇਲਣਾ ਵੀ ਰੱਖਿਆ ਅਸੀਂ ਅਜੇ ਆਪਣਾ ਪੁਰਾਣਾ ਵਿਰਸਾ ਸਾਂਭ ਕੇ, ਗਾਂ ਨਿਆਣਿਆਂ ਨੂੰ ਪਤਾ ਲੱਗੂਗਾ।
ਪਰ ਆਹ ਤੇ ਕੱਖ ਹੀ ਉੱਡਦੇ ਰਹਿੰਦੇ ਆ। ਕੱਖ ਉੱਡਦੇ ਰਹਿੰਦੇ ਆ, ਇਹਦਾ ਕੋਈ ਫਾਇਦਾ ਨਹੀਂ ਆ।
ਇੱਧਰ ਵੇਖ ਮਾਂ ਵਧੀਆ ਕੁਆਲਿਟੀ ਦੇ, ਉਧਰ ਡੇਢ ਪੈਲੀ ਮੂੰਗੀ ਦੀ ਆ, ਅੱਗੇ ਸਾਗ ਬੀਜਿਆ। ਹਰ ਇੱਕ ਵੈਰਾਈਟੀ ਜਿਹੜੀ ਥੋੜੀ ਥੋੜੀ ਬੀਜਣੀ ਚਾਹੀਦੀ ਆ ਬੰਦੇ ਨੂੰ।
ਉਹ ਤੇ ਮੈਨੂੰ ਪਤਾ ਤੁਸੀਂ ਟੀਮੀ ਬਥੇਰੇ ਹੀ ਉਹ ਬਥੇਰੀਆਂ ਫਸਲਾਂ ਲਾਉਂਦੇ ਹੀ ਉਹ।
ਪਿਓਰ ਚੀਜ਼ਾਂ ਖਾਣੀਆਂ ਜਿਹੜੀਆਂ ਅਹ, ਹਾਂ ਚੱਲ ਆ ਤੈਨੂੰ ਸਾਗ ਵਿਖਾਵਾਂ ਤੇ ਤੋੜੋ ਸਾਗ ਉੱਥੋਂ।
ਚਲੋ। ਕੀ ਆ ਗਰਮੀਆਂ ਵਾਲਾ ਕਾਹਦਾ ਸਾਗ ਹੁੰਦਾ? ਜਨਾਨੀਆਂ ਦੇ ਪਿਆ ਦਾ ਸਿਆਪਾ ਬੰਦੇ ਪਾ ਸਕਦੇ ਆ। ਆਹ ਕੋਈ ਸਾਗ ਵਾ?
ਸਰੋਂ ਦਾ ਸਾਗ ਹੋਵੇ, ਜਵਾਰ ਦੀ ਰੋਟੀ ਹੋਵੇ, ਵਾਣ ਵਾਲਾ ਮੰਜਾ ਹੋਵੇ, ਉਹ ਮੰਜੇ ਉੱਤੇ ਬੈਠਾ ਜੱਟ ਓਏ ਬਣਿਆ ਨਵਾਬ ਹੋਵੇ, ਆਪਣਾ ਪੰਜਾਬ ਹੋਵੇ।
ਹੂੰ। ਆਪਣਾ ਪੰਜਾਬ ਹੋਇਆ ਤੇ ਪੰਜਾਬ ਨੇ ਕਿਹੜੇ ਨਾਲ ਕੁਛ ਕਰਾਉਣਾ ਵਾ? ਮੈਨੂੰ ਹੀ ਕਰਨਾ ਪੈਣਾ ਸਾਰਾ ਘਰ ਜਾ ਕੇ।
ਕਰੋ ਕਰੋ ਮਿਹਨਤ, ਬੁੜੀਆਂ ਵਾਲੇ ਕੰਮ ਬੁੜੀਆਂ ਹੀ ਕਰਦੀਆਂ ਹੁੰਦੀਆਂ ਵਾ।
ਮੈਂ ਵੀ ਕੁੱਕਰ 'ਚ ਬਣਾ ਦੇਣਾ, ਮੈਂ ਨੀ ਚੁੱਲ੍ਹਾ ਚੱਲਾ ਡਾਉਣਾ, ਗੈਸ ਤੇ ਕੁੱਕਰ 'ਚ ਬਣਾ ਦੇਣਾ।
ਕੁੱਕਰ 'ਚ ਕਿਉਂ ਬਣਾਉਣਾ ਵਾ ਤੂੰ? ਮਿਕਸੀ 'ਚ ਬਣਾ। ਹਾਂ, ਮਿਕਸੀ 'ਚ ਬਣਾ ਕੇ ਤੇ ਤੜਕਾ ਲਾ ਦੇ।
ਹਾਂ। ਆਹੋ, ਮੇਰੇ ਕੋਲ ਨੀ ਇੰਨੇ ਗਰਮੀ 'ਚ ਰਿੱਝਦਾ ਸਾਗ।
ਤੂੰ ਕਿਉਂ ਕੁੱਕਰ 'ਚ ਬਣਾਉਣਾ?
ਮਾਨ ਤੇ ਇੱਧਰ ਆ।
ਹਾਂਜੀ ਅੰਮਾ।
ਸੂਟ ਤੇ ਗਈ ਸੀ ਨੇ ਚੱਲ ਇੱਧਰ ਆ ਫਿਰ ਮੇਰੇ ਨਾਲ ਸਾਗ ਚ ਲਾ ਸਲਾਹ।
ਹਾਂਜੀ।
ਕੀ ਕਹਿੰਦੇ ਸੀ ਟੇਲਰ?
ਕੁਝ ਨਹੀਂ ਉਹਨੇ ਨਾਪ ਲਿਆ ਬਸ ਤੇ ਆਂਦੀ ਸੀਪ ਜੂਗਾ।
ਅੱਛਾ, ਚੱਲ ਫਿਰ ਮਿੰਟੋ ਮਿੰਟ ਚੁੱਕ ਸਾਗ ਹਨੇਰਾ ਹੋਣ ਡਿਆ ਵਾ। ਤੇ ਸਾਗ ਵੀ ਬਣਾ ਲਿਆ, ਉਹ ਵੀ ਬਣ ਗਿਆ ਵਾ ਤੇ ਰੋਟੀ ਵੀ ਗਰਮ ਗਰਮ ਬਣਦੀ ਆ। ਆਪ ਕਦੋਂ ਦੇ ਗਏ ਆ ਪਨੀਰੀ ਬੀਜਣ, ਹਾਲੇ ਤੱਕ ਆਏ ਨਹੀਂ ਆ। ਭਲਾ ਫੋਨ ਕਰਕੇ ਪੁੱਛਦੀ ਆ ਵੀ ਤੁਸੀਂ ਕਿੱਥੇ ਗਏ ਹੋ, ਆ ਜਾਓ ਰੋਟੀ ਖਾ ਲਓ ਹੁਣ ਗਰਮ ਗਰਮ ਬਣਦੀ ਆ। ਆ ਗਏ ਜੇ?
ਆ ਗਏ ਜੀ, ਆ ਗਏ।
ਤੇ ਬੀਜ ਆਏ ਪਨੀਰੀ?
ਪਨੀਰੀ ਬੀਜਤੀ ਆ, ਵਧੀਆ ਵੈਰਾਈਟੀ।
ਅੱਛਾ। ਤੇ ਲਿਆਵਾਂ ਹੁਣ ਸਾਗ ਵੀ ਬਣ ਗਿਆ, ਰੋਟੀ ਵੀ ਬਣ ਗਈ।
ਲਿਆ ਲਿਆ ਪ੍ਰਸ਼ਾਦਾ ਲਿਆਓ।
ਚਲੋ ਲਿਆਂਦੀ।
ਲਿਆ ਲਿਆ।
ਹਾਂ। ਸਰਦਾਰ ਜੀ ਆ ਲਓ ਰੋਟੀ। ਖੇਤਾਂ 'ਚ ਗਾਣਾ ਬੋਲਦੇ ਸੀ ਨਾ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੋਏ।
ਹੂੰ ਇਹ ਮਿਕਸੀ 'ਚ ਬਣਾਇਆ ਕਿ ਜਾਂ ਉੱਦਾਂ ਬਣਾਇਆ ਵਾ?
ਨਹੀਂ ਨਹੀਂ, ਇਹ ਤੇ ਮੈਂ ਕੁੱਕਰ 'ਚ ਬਣਾਇਆ ਵਾ।
ਅੱਛਾ।
ਹਾਂਜੀ ਤੇ ਨਾਲ ਸਾਰਾ ਕੁਝ ਲਿਆ ਕੇ ਦਿੱਤਾ ਵਾ।
ਤੋੜੀ 'ਚ ਬਣਾਇਆ ਕਰੋ ਤੋੜੀ 'ਚ।
ਉਹ ਕੀ ਹੁੰਦੀ ਆ?
ਤੋੜੀ ਹੁੰਦੀ ਆ ਮਿੱਟੀ ਦਾ ਭਾਂਡਾ ਉਹ 'ਚ ਬਣਾਇਆ ਕਰੋ।
ਚੱਲ ਉਹ ਤੁਹਾਡੇ ਕੋਲੋਂ ਸਿੱਖ ਲਾਂਗੇ।
ਠੀਕ ਨਿਆਣਿਆਂ ਨਾਲ ਨਿਆਣਿਆਂ ਨਾਲ ਸਹੀ ਰਿਹਾ ਕਰ। ਮੈਂ ਖੁਸ਼ ਹੀ ਆ। ਤੂੰ ਮੇਰੇ ਨਾਲ ਖੁਸ਼ ਵਾ ਪਰ ਨਿਆਣਿਆਂ ਤੋਂ ਤੰਗ ਵਾ।
ਤੁਸੀਂ ਮੁੜ ਤੁਸੀਂ ਮੁੜ ਮੁੜ ਗੱਲ ਉੱਥੇ ਨਾ ਲਿਆ ਕਰੋ ਬੱਚਿਆਂ ਨਾਲ ਵੀ ਖੁਸ਼ ਆ ਤੁਹਾਡੇ ਨਾਲ ਵੀ ਖੁਸ਼ ਆ ਮੈਂ।
ਬੱਚਿਆਂ ਨਾਲ ਤੂੰ ਸਹੀ ਰਿਹਾ ਮੇਰੇ ਲਈ ਕੋਈ ਗੱਲ ਨਹੀਂ।
ਹਾਂ।
ਠੀਕ ਆ? ਓਕੇ।
ਲਵਪ੍ਰੀਤ ਆਜੋ ਪੁੱਤ ਤੁਸੀਂ ਰੋਟੀ ਖਾਓ।
ਹਾਂਜੀ। ਖਾ ਲੈਨੇ ਆ। ਹੁਣ ਭੁੱਖ ਜਿਹੀ ਨਹੀਂ ਲੱਗਣ ਦੀ ਸੀ।
ਕਿਉਂ ਭੁੱਖ ਕਿਉਂ ਨੀ ਲੱਗਣ
ਪਤਾ ਨਹੀਂ। ਉਹ ਬਿਸਕੁਟ ਖਾਣੇ ਨਾ ਫੇਰ ਚਾਹ ਦੇ ਨਾਲ ਉਦੋਂ।
ਰਾਤ ਨੂੰ ਖਾਣਾ ਖਾ ਕੇ ਸੌਣਾ ਚਾਹੀਦਾ ਪੁੱਤ।
ਕੋਈ ਨਹੀਂ ਖਾ ਲੈਨੇ ਆ।